ਆਰੀ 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 ਮਹਿਰਮਾ, ਆਰੀ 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 ਵੇ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਉਹ ਜੋਤ ਜਗਾਉਂਦੇ ਨੇ। ਗਰਮ।
ਸਤਿ ਸ਼੍ਰੀ ਅਕਾਲ ਜੀ, Bolly Holly Baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, Anmol Gagan Maan ਜੋ ਕਿ ਪੰਜਾਬ ਕੈਬਨਿਟ ਮੰਤਰੀ ਵੀ ਆ ਤੇ ਨਾਲ ਦੀ ਨਾਲ ਉਹ ਬਹੁਤ ਹੀ ਵਧੀਆ ਸਿੰਗਰ ਵੀ ਰਹੇ ਆ, ਉਹਨਾਂ ਦਾ ਅੱਜ ਵਿਆਹ ਹੋਇਆ ਐਡਵੋਕੇਟ ਸ਼ਹਿਬਾਜ਼ ਸੋਹੀ ਦੇ ਨਾਲ ਤੇ ਉਹਨਾਂ ਦਾ ਵਿਆਹ ਨਾਢਾ ਸਾਹਿਬ ਗੁਰਦੁਆਰਾ ਵਿਖੇ ਹੋਇਆ, ਲਾਵਾਂ ਹੋਈਆਂ ਤੇ ਇਸ ਵਿਆਹ ਦੇ ਵਿੱਚ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ ਜਾਂ ਸਿੰਗਰ ਹੋਣਾ, ਲਗਭਗ ਹਰ ਇੱਕ ਬੰਦਾ ਉਹਨਾਂ ਦੇ ਵਿਆਹ ਦੇ ਵਿੱਚ ਪਹੁੰਚਿਆ। ਸੋ ਵਿਆਹ ਦੀਆਂ ਜਿਹੜੀਆਂ ਰੌਣਕਾਂ ਸੀ ਵੇਖਣ ਵਾਲੀਆਂ ਸੀ, ਬਹੁਤ ਹੀ ਸ਼ਾਹੀ ਅੰਦਾਜ਼ ਦੇ ਵਿੱਚ ਇਹ ਵਿਆਹ ਹੋਇਆ। ਇਸ ਵਿਆਹ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਵੀ ਪਹੁੰਚੇ ਤੇ ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਮੰਤਰੀ ਤੇ ਐਕਟਰ, ਸਿੰਗਰ ਵੀ ਪਹੁੰਚੇ। ਸੋ ਆਪਾਂ Anmol Gagan Maan ਨੂੰ ਸਭ ਤੋਂ ਪਹਿਲਾਂ ਵਧਾਈਆਂ ਦਿੰਨੇ ਆ, ਉਹਨਾਂ ਨੇ ਆਪਣੇ ਨਵੇਂ ਜੀਵਨ, ਨਵੇਂ ਸਫ਼ਰ ਦੀ ਸ਼ੁਰੂਆਤ ਕੀਤੀ ਹੈ। ਤੇ ਤੁਹਾਨੂੰ ਦੋਸਤੋ Anmol Gagan Maan ਦੇ ਵਿਆਹ ਦੀਆਂ ਕੁਝ ਹਾਈਲਾਈਟਸ ਦਿਖਾਉਣੇ ਆ, ਸੋ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ ਤੇ Anmol Gagan Maan ਨੂੰ ਵਧਾਈਆਂ ਦੇਣ ਦੇ ਲਈ ਕਮੈਂਟਾਂ ਦੇ ਵਿੱਚ ਕੰਗ੍ਰੈਟਸ ਜ਼ਰੂਰ ਲਿਖੋ ਤੇ ਤੁਹਾਨੂੰ ਇਹ ਜੋੜੀ ਕਿਵੇਂ ਲੱਗੀ ਉਹ ਵੀ ਦੱਸਿਓ। ਸੋ ਆਓ ਹੁਣ ਆਪਾਂ ਤੁਹਾਡਾ ਜਿਹੜਾ ਸਮਾਂ ਨਾ ਲੈਂਦੇ ਹੋਏ Anmol Gagan Maan ਦੇ ਵਿਆਹ ਦੀਆਂ ਕੁਝ ਹਾਈਲਾਈਟਸ ਦੇਖ ਲੈਂਦੇ ਆ।
ਆਰੀ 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 ਮਹਿਰਮਾ, ਆਰੀ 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 ਵੇ ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਉਹ ਜੋਤ ਜਗਾਉਂਦੇ ਨੇ। ਗਰਮ ਲੈਨੀਆਂ ਗਰਮ ਮਸਾਲਾ, ਗਰਮ ਸ਼ਹਿਰ ਦੀ ਹਲਦੀ, ਗਰਮ ਲੈਨੀਆਂ ਗਰਮ ਮਸਾਲਾ, ਗਰਮ ਸ਼ਹਿਰ ਦੀ ਹਲਦੀ, ਤੇਰੇ ਨਾਲ ਲਾਉਣ ਦੀਆਂ, ਪਰਦੀ ਦਲੀਲਾਂ ਕਰਦੀ, ਤੇਰੇ ਨਾਲ ਲਾਉਣ ਦੀਆਂ, ਪਰਦੀ ਦਲੀਲਾਂ ਕਰਦੀ, ਤੇਰੇ ਨਾਲ ਲਾਉਣ ਦੀਆਂ, ਪਰਦੀ ਦਲੀਲਾਂ ਕਰਦੀ।
ਸੋ ਦੋਸਤੋ, ਜਿਵੇਂ ਤੁਸੀਂ Anmol Gagan Maan ਤੇ ਐਡਵੋਕੇਟ ਸ਼ਹਿਬਾਜ਼ ਸਿੰਘ ਸੋਹੀ ਦੇ ਵਿਆਹ ਦੀਆਂ ਕੁਝ ਹਾਈਲਾਈਟਸ ਦੇਖੀਆਂ, ਤੁਹਾਨੂੰ ਇਹ ਜੋੜੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ ਤੇ ਇਸ ਨਵੀਂ ਵਿਆਹੀ ਜੋੜੀ ਨੂੰ ਵਧਾਈਆਂ ਦੇਣ ਲਈ ਕਮੈਂਟਾਂ ਵਿੱਚ ਕੰਗ੍ਰੈਟਸ ਜ਼ਰੂਰ ਕਰਿਓ। ਇਸ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹੋਰ ਤਾਜ਼ਾ ਅਪਡੇਟਸ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸੋ ਜੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।